ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਕੰਗਨਾ ਰਣੌਤ ਦੇ ਬਾਰੇ, ਬਹੁਤ ਹੀ ਗਲਤ ਬਿਆਨ ਆ। ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਜਿਹੜਾ ਸਟੇਚਰ ਆ, ਜਿਹੜਾ ਉਹਨਾਂ ਦਾ ਕੱਦ ਆ, ਉਹਨਾਂ ਵਰਗੇ ਲੀਡਰ ਤੋਂ ਅਸੀਂ ਕਦੇ ਵੀ ਇਦਾਂ ਦੀ ਉਮੀਦ ਨਹੀਂ ਕਰਦੇ। I think ਕਿਸੇ ਤੋਂ ਵੀ ਇਦਾਂ ਦੀ ਉਮੀਦ ਨਹੀਂ ਕੀਤੀ ਜਾ ਸਕਦੀ ਕਿ ਕਿਸੇ ਵੀ ਔਰਤ ਦੇ ਲਈ ਉਹ ਇਸ ਤਰੀਕੇ ਦੇ ਸ਼ਬਦ ਵਰਤੇਗਾ। ਜਿਹੜੇ ਵੀ ਲੋਕ ਜਿਹੜਾ ਕੁਝ ਵੈਸੇ ਤਾਂ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਤਾਂ ਆਮ ਸ਼ੋਰ ਲੋਕੀ ਜਿਹੜਾ ਇਹਨੂੰ ਸਰਾਉਣਗੇ ਨਹੀਂ, ਪਰ ਕੁਝ ਜਗ੍ਹਾਵਾਂ ਤੇ ਜਿੱਦਾਂ ਮੈਂ ਸੋਸ਼ਲ ਮੀਡੀਆ ਤੇ ਦੇਖਿਆ, ਉਹਨਾਂ ਦਾ ਕਹਿਣਾ ਕਿ ਜੀ ਤੁਸੀਂ ਕੰਗਣਾ ਦੇ ਬਾਬਤ ਨਹੀਂ ਬੋਲਦੇ ਜੀ, ਕੰਗਣਾ ਇਦਾਂ ਕਹਿੰਦੀ ਸੀ ਜਾਂ ਇਦਾਂ ਨਹੀਂ ਕਹਿੰਦੀ ਸੀ। ਦੇਖੋ ਦੋਸਤੋ, two wrong does not make one right. ਦੋ ਚੀਜ਼ਾਂ ਗਲਤ ਹੋਣ ਨਾ, ਉਹਨਾਂ ਨੂੰ ਜੇ ਜੋੜ ਵੀ ਦਈਏ ਤਾਂ ਵੀ ਇੱਕ ਸਹੀ ਨਹੀਂ ਬਣਦੀ। ਜੇਕਰ ਕਿਸੇ ਨੇ ਗਲਤੀ ਕੀਤੀ ਆ ਤਾਂ ਉਹਦਾ ਜਵਾਬ ਤੁਸੀਂ ਗਲਤੀ ਦੇ ਵਿੱਚ ਦੇ ਕੇ ਉਹਨੂੰ ਸਹੀ ਨਹੀਂ ਕਰ ਸਕਦੇ। ਤੇ ਉਹ ਵੀ ਖਾਸ ਕਰਕੇ ਇਹ ਬਹੁਤ ਹੀ ਜਿਹੜਾ ਸੈਂਸਿਟਿਵ ਟੌਪਿਕ ਆ ਇੰਡੀਆ ਦੇ ਵਿੱਚ। ਤਾਂ ਕੋਲਕਾਤਾ ਦੇ ਵਿੱਚ ਜੋ ਕੁਝ ਵੀ ਹੋਇਆ, ਉਸ ਤੋਂ ਬਾਅਦ ਲਗਾਤਾਰ ਜਿਹੜੀ ਆ rape ਦੇ ਉੱਤੇ ਗੱਲ ਜਿਹੜੀ ਹੋ ਰਹੀ ਸੀ, ਤੇ ਸਰਦਾਰ ਸਿਮਰਨਜੀਤ ਸਿੰਘ ਮਾਨ, ਕਿਉਂਕਿ ਇਹ ਹੁਣ ਇਹ ਇਕੱਲੇ ਨਹੀਂ, ਇਹ ਇੱਕ ਤਰੀਕੇ ਨਾਲ ਜਦੋਂ ਹੁਣ ਕੇਂਦਰੀ ਮੀਡੀਆ ਦੇ ਵਿੱਚ ਗੱਲ ਹੋ ਰਹੀ ਆ ਤਾਂ ਇੱਕ ਸਿੱਖ ਸਾਬਕਾ ਐਮਪੀ ਦੇ ਤੌਰ ਤੇ, ਤੇ ਨਾਲ ਦੀ ਨਾਲ ਇਹਨਾਂ ਨੂੰ ਤਾਂ ਖੁਦ ਇਸ ਚੀਜ਼ ਦਾ ਖਿਆਲ ਰੱਖਣਾ ਚਾਹੀਦਾ, ਤੇ ਇਹ ਤਾਂ ਰੈਪਰੈਜ਼ੈਂਟ ਕਰਦੇ ਨੇ ਜਿਹੜਾ ਖਾਲਿਸਤਾਨੀ ਲਹਿਰ ਨੂੰ, ਕਿਉਂਕਿ ਇਹਨਾਂ ਦੀ ਇਸ ਰਾਜਨੀਤੀ ਦੇ ਨਾਲ ਕੋਈ ਸਹਿਮਤ ਹੋਵੇ ਜਾਂ ਨਾ ਹੋਵੇ, ਇੱਕ ਗੱਲ ਤਾਂ ਇਹ ਸਪਸ਼ਟ ਆ ਨਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਪੰਜਾਬ ਦੇ ਵਿੱਚ ਜਿਹੜਾ ਖਾਲਿਸਤਾਨ ਦਾ ਜਿਨ੍ਹਾਂ ਨੇ ਪੋਲੀਟੀਕਲੀ ਤੌਰ ਤੇ ਝੰਡਾ ਚੱਕਿਆ ਹੋਇਆ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ। ਤੇ ਹੁਣ ਕੇਂਦਰੀ ਮੀਡੀਆ ਡੈਫੀਨਿਟਲੀ ਇਹਨੂੰ ਇਸੇ ਤਰੀਕੇ ਨਾਲ ਪੋਰਟਰੇ ਕਰੇਗਾ ਕਿ ਦੇਖੋ ਜੀ ਇਹਨਾਂ ਦੇ ਵੱਲੋਂ ਜਿਹੜਾ ਕਿੱਦਾਂ ਦੀ ਗੱਲ ਕਹੀ ਗਈ ਆ। ਇਹ ਜਿਹੜਾ ਇਹਨਾਂ ਤੋਂ ਬਾਅਦ ਵਿੱਚ ਵੀ ਇਹਨਾਂ ਨੇ ਜਿਹੜੇ ਸਪਸ਼ਟੀਕਰਨ ਵਗੈਰਾ ਦੀਆਂ ਵੀਡੀਓਜ਼ ਵੀ ਦਿੱਤੀਆਂ, ਉਹਦੇ ਵਿੱਚ ਵੀ ਇਹਨਾਂ ਨੇ ਉਹੀ ਗੱਲਾਂ ਦੁਬਾਰਾ ਦੁਬਾਰਾ ਜਿਹੜੀਆਂ ਦੁਹਰਾਈਆਂ, ਜਿਹੜੀਆਂ ਇਹਨਾਂ ਨੇ ਜਿਹੜਾ ਪਹਿਲਾ ਬਿਆਨ ਇਹਨਾਂ ਨੇ ਆਪਣਾ ਦਿੱਤਾ ਸੀਗਾ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾਂ ਨੇ, ਜਿਹਦੇ ਵਿੱਚ ਇਹਨਾਂ ਨੂੰ ਪੁੱਛਿਆ ਗਿਆ ਵੀ ਕੰਗਨਾ ਰਣੌਤ ਦੇ ਬਾਰੇ। ਹੁਣ ਡੈਫੀਨਿਟਲੀ ਜੀ ਕੰਗਨਾ ਦੇ ਬਾਰੇ ਤਾਂ ਸਾਰੀ ਇੰਡੀਆ ਦੇ ਵਿੱਚ ਮੈਨੂੰ ਲੱਗਦਾ ਬੀਜੇਪੀ ਦੇ ਵੀ ਬਹੁਤ ਸਾਰੇ ਸੂਝਵਾਨ ਲੀਡਰ ਉਹਨੂੰ ਸਹੀ ਨਹੀਂ ਆਖਦੇ, ਕੁਝ ਕੋਟਸ ਨੂੰ ਛੱਡ ਕੇ ਬਾਕੀ ਜਿਹੜੇ ਆ ਉਹਨੂੰ ਇਹੀ ਕਹਿੰਦੇ ਨੇ ਕਿ ਸਮਥਿੰਗ ਰੋਂਗ, ਇੱਥੇ ਇਹਦੇ ਦਿਮਾਗ ਦੇ ਵਿੱਚ ਕੋਈ ਹੈਗੀ ਆ ਪ੍ਰੋਬਲਮ। ਰਾਜਾ ਵੜਿੰਗ ਹੋਣਾਂ ਨੇ, ਰਾਜੇਵਾਲ ਸਾਹਿਬ ਨੇ ਵੀ ਕਿਹਾ ਕਿ ਇਹਦੇ ਜਿਹੜਾ ਚੈੱਕਅਪ ਹੋਣ ਦੀ ਜ਼ਰੂਰਤ ਹੈ ਜਿਸ ਤਰੀਕੇ ਦੀਆਂ ਗੱਲਾਂ ਕਰਦੀ ਆ। ਹੁਣ ਐਮਰਜੈਂਸੀ ਫਿਲਮ ਨੂੰ ਲੈ ਕੇ ਇਹਦਾ ਗਿਆਨ ਵੀ ਤੁਸੀਂ ਦੇਖੋ ਕਿੱਥੇ ਕੁ ਤੱਕ ਆ, ਤੇ ਸਾਡੇ ਜਿਹੜੇ ਪੱਤਰਕਾਰ ਆ ਤਾਂ ਉਹਨਾਂ ਦੇ ਤਾਂ ਕਿਆ ਹੀ ਕਹਿਣੇ ਕਿ ਕਿਸੇ ਪ੍ਰਧਾਨ ਮੰਤਰੀ ਨੂੰ, ਹੋਮ ਮਿਨਿਸਟਰ ਨੂੰ ਤਾਂ ਉਹਨਾਂ ਨੇ ਕਾਊਂਟਰ ਕੁਐਸਚਨ ਕੀ ਕਰਨਾ, ਉਹ ਤਾਂ ਕੰਗਨਾ ਰਣੌਤ ਨੂੰ ਵੀ ਕਾਊਂਟਰ ਕੁਐਸਚਨ ਨਹੀਂ ਕਰ ਰਿਹਾ ਕਿ ਤੂੰ ਆਹ ਜਿਹੜੀ ਜਾਣਕਾਰੀ ਹੈ ਕਿੱਥੋਂ ਤੇਰੇ ਕੋਲ ਆਈ ਆ, ਕਿੱਦਾਂ ਤੈਨੂੰ ਪਤਾ ਇਸ ਗੱਲ ਬਾਰੇ, ਜਾਂ ਤੇਰੇ ਕੋਲ ਕੀ ਜਿਹੜਾ ਸੋਰਸ ਤੇਰਾ ਕੀ ਆ ਇਨਫੋਰਮੇਸ਼ਨ ਦਾ। ਹੁਣ ਇਹ ਜਿਹੜਾ ਇਹਨੇ ਜਿੱਥੇ ਇਹ ਵਿਵਾਦਤ ਜਿਹੜਾ ਬਿਆਨ ਦਿੱਤਾ ਸੀ ਕੰਗਨਾ ਨੇ, ਉੱਥੇ ਇਹਨੇ ਕਿਹਾ ਕੀ ਸੀ ਕਿ ਜੀ ਜੇਕਰ ਸਾਡੇ ਮੁਲਕ ਦੇ ਵਿੱਚ ਜਿਹੜੀ ਸਾਡੀ ਲੀਡਰਸ਼ਿਪ ਜਿਹੜੀ ਆ ਉਹ ਤਗੜੀ ਨਾ ਹੁੰਦੀ ਤਾਂ ਸਾਡੇ ਤਾਂ ਬੰਗਲਾਦੇਸ਼ ਵਰਗੇ ਹਾਲਾਤ ਬਣ ਜਾਣੇ ਸੀ। ਇਹ ਤਾਂ ਪਿੱਛੇ ਕੋਈ ਚੀਨ, ਅਮਰੀਕਾ ਇਦਾਂ ਦੀਆਂ ਜਿਹੜੀਆਂ ਤਾਕਤਾਂ ਬੈਠੀਆਂ, ਜਿਹੜੀਆਂ ਜਿਹੜਾ ਸਾਡੇ ਮੁਲਕ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਬਣਾਉਣੀ ਚਾਹੁੰਦੀਆਂ। ਹੁਣ ਇਹਨੂੰ ਇਹ ਵੀ ਨਹੀਂ ਪਤਾ ਬੀਬੀ ਨੂੰ ਕਿ ਚੀਨ ਤੇ ਅਮਰੀਕਾ ਇਕੱਠੇ ਹੋ ਕੇ ਕੰਮ ਨਹੀਂ ਕਰਦੀਆਂ, ਪਰ ਮੈਨੂੰ ਨਹੀਂ ਲੱਗਦਾ ਜੀਓ ਪੋਲਿਟਿਕਸ ਦਾ ਇਹਨੂੰ ਕੁਝ ਵੀ ਪਤਾ ਹੋਣਾ। ਪਰ ਖੈਰ, ਅੱਛਾ, ਇਹਨੇ ਕਿਹਾ ਜੀ ਜਿਹੜਾ ਕਿਸਾਨ ਅੰਦੋਲਨ ਸੀਗਾ ਉਹਦੇ ਵਿੱਚ rape ਹੁੰਦੇ ਰਹੇ ਤੇ ਲੋਕਾਂ ਨੂੰ ਮਾਰ-ਮਾਰ ਕੇ ਟੰਗਿਆ ਜਾਂਦਾ ਰਿਹਾ, ਤੇ ਕਿਸਾਨ ਅੰਦੋਲਨ ਇਹ ਤਾਂ ਕੋਈ ਹੋਰ ਚੀਜ਼ ਸੀ, ਇਹ ਤਾਂ ਸਾਡੇ ਦੇਸ਼ ਦੇ ਖਿਲਾਫ ਕੋਈ ਸਾਜ਼ਿਸ਼ ਸੀ। ਇਹ ਤਾਂ ਜਦੋਂ ਮੋਦੀ ਸਾਹਿਬ ਨੇ ਜਿਹੜੇ ਬਿੱਲ ਵਾਪਸ ਲਏ ਉਹ ਤਾਂ ਗਏ ਨਹੀਂ ਘਰਾਂ ਨੂੰ, ਉਹ ਤਾਂ ਹਜੇ ਵੀ ਅੰਦੋਲਨ ਕਰੀ ਜਾਂਦੇ ਆ ਕਿਉਂਕਿ ਇਹਦੇ ਪਿੱਛੇ ਕੋਈ ਡੂੰਘੀ ਸਾਜ਼ਿਸ਼ ਸੀ। ਆਮ ਨਾਟ ਸ਼ੋਰ ਕਿ ਇਹਨੂੰ ਇਸ ਗੱਲ ਦਾ ਵੀ ਪਤਾ ਕਿ ਨਹੀਂ ਪਤਾ ਕਿ ਉਹ ਅੰਦੋਲਨ ਕਿਹੜਾ ਸੀ, ਉਹ ਕਦੋਂ ਖਤਮ ਹੋਇਆ ਤੇ ਦੂਜਾ ਅੰਦੋਲਨ ਕਦੋਂ ਸ਼ੁਰੂ ਹੋਇਆ ਤੇ ਇਹਦੀਆਂ ਕੀ ਮੰਗਾਂ ਨੇ। ਪਰ ਇਹਨੇ ਜਿਵੇਂ ਮੈਂ ਕਿਹਾ ਕਿ ਨਾ ਤਾਂ ਪੱਤਰਕਾਰ ਇਹਨੂੰ ਪੁੱਛਦੇ ਨੇ, ਇਹਨੇ ਜਿਹੜਾ ਆਪਣਾ ਮੂੰਹ ਹਿਲਾ ਦਿੱਤਾ ਤੇ ਜਿਹੜਾ ਆਪਣਾ ਬਿਆਨ ਦੇ ਦਿੱਤਾ।
यहाँ होते हुए भी देर नहीं लगनी थी अगर हमारे इतने शीर्ष नेतृत्व जो हमारे इतने सशक्त नहीं होते। यहाँ पे जो farmers protest हुए, वहां पे लाशें लटकी थी, वहां पे rape हो रहे थे, और जब वो किसानों के हितकारी बिल जो वापस लिए गए थे तो पूरा देश जो है वो चौंक गया था। और वो किसान आज भी वहां बैठे हुए हैं, उन्होंने कभी सोचा ही नहीं ये बिल वापस होगा। वो बड़ी लंबी प्लानिंग थी जैसे बांग्लादेश में हुई है। तो इस तरह के षड्यंत्र, और आपको क्या लगता है किसानों, चाइना, अमेरिका, इस तरह की जो विदेशी जो शक्तियां हैं वो यहाँ काम कर रही हैं। और
ਸੋ ਇਸੇ ਹੀ ਬਿਆਨ ਨੂੰ ਲੈ ਕੇ ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਪੁੱਛਿਆ ਗਿਆ। ਮਾਨ ਸਾਹਿਬ ਕਹਿੰਦੇ ਨੇ ਕਿ ਕਹਿਣਾ तो नहीं चाहता, ਰਣੌਤ को तो rape का बहुत तजुर्बा है।
मैं कहना तो नहीं चाहता, रेनॉल्ड साहब को rape का तो बहुत तजर्बा है, उनसे आगे पूछ सकते हैं कि कैसे होता है rape, तो लोगों को समझाया जाए कि rape कैसे होता है। उनको तो तजर्बा जैसे होता है, आप अगर साइकिल चलाते हैं तो साइकिल चलाने का तजर्बा नहीं होता, तो उनको rape का तजर्बा।
उनको कैसे तजुर्बा है?
ਸੋ ਇਹਨੂੰ ਲੈ ਕੇ ਜੀ ਹੁਣ ਹਰਿਆਣਾ ਰਾਜ mehla aayog ਨੇ ਜਿਹੜਾ ਉਹਨਾਂ ਨੇ ਇਹਦਾ ਨੋਟਿਸ ਵੀ ਲਿਆ। ਉਹਨਾਂ ਨੇ ਕਿਹਾ ਕਿ ਸਰਦਾਰ ਮਾਨ ਜਿਹੜੇ ਆ ਉਹ ਜਨਤਕ ਤੌਰ ਤੇ ਮੁਆਫੀ ਮੰਗਣ ਕਿ ਉਹਨਾਂ ਨੇ ਜਿਹੜੀ ਆ ਭੱਦੀ ਸ਼ਬਦਾਵਲੀ ਵਰਤੀ ਆ, ਔਰਤ ਦੇ ਬਾਬਤ ਜਿਹੜੀ ਆ ਗਲਤ ਟਿੱਪਣੀ ਜਿਹੜੀ ਕੀਤੀ ਆ। ਸਰਦਾਰ ਮਾਨ ਨੇ ਜਿਹੜੇ ਉਹਨਾਂ ਨੇ ਵੀਡੀਓ ਆਪਣੀਆਂ ਇੰਟਰਵਿਊਜ਼ ਦਿੱਤੀਆਂ ਉਹਦੇ ਵਿੱਚ ਤਾਂ ਤਕਰੀਬਨ ਉਹਨਾਂ ਨੇ ਆਪਣਾ ਮੌਕਫ ਜਿਹੜਾ ਉਹਨਾਂ ਦਾ ਸੀਗਾ ਉਹਨੂੰ ਹੀ ਦੁਹਰਾਇਆ ਹੈ। ਪਰ ਜੇਕਰ ਆਪਾਂ ਉਹਨਾਂ ਦਾ ਟਵੀਟ ਦੇਖੀਏ ਤਾਂ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਹੈਗਾ ਮੇਰੀ ਪਾਰਟੀ ਸ਼੍ਰੋਮਣੀ ਦਲ ਅੰਮ੍ਰਿਤਸਰ, ਅਸੀਂ ਹਮੇਸ਼ਾ ਔਰਤਾਂ ਦੀ ਸੁਰੱਖਿਆ ਦੇ ਸਿਕਿਉਰਿਟੀ ਤੇ ਸੇਫਟੀ ਦੇ ਲਈ ਖੜ੍ਹੇ ਹੋਏ ਹਾਂ। Rape ਇੱਕ ਹੀਨੀਅਸ ਕ੍ਰਾਈਮ ਹੈ ਤੇ ਜਿਹੜਾ ਬੀਜੇਪੀ ਦੀ ਐਮਪੀ ਆ ਮੰਡੀ ਤੋਂ, ਉਹਨੇ ਕਿਸਾਨਾਂ ਨੂੰ ਜਿਹੜਾ ਗਲਤ ਅਕਿਊਜ਼ ਕੀਤਾ ਤੇ ਉਹ ਸਿੱਖਾਂ ਦੇ ਬਾਰੇ, ਫਾਰਮਰਸ ਦੇ ਬਾਰੇ ਤੇ ਕਿਸਾਨ ਮਜ਼ਦੂਰਾਂ ਬਾਰੇ ਜਿਹੜਾ ਗਲਤ ਖਬਰਾਂ ਜਿਹੜੀਆਂ ਫੈਲਾਉਣਾ ਚਾਹੁੰਦੀ ਆ ਤੇ ਇਹ ਜੇਕਰ ਉਹਨੂੰ ਸੱਚੀ ਔਰਤਾਂ ਦੇ ਬਾਬਤ ਜਿਹੜੇ ਹੋ ਰਹੇ ਕ੍ਰਾਈਮ ਦੇ ਬਾਰੇ ਕੋਈ ਕੰਸਰਨ ਆ, ਤਾਂ ਉਹਨੂੰ ਆਪਣੀ ਪਾਰਟੀ, ਆਪਣੀ ਜਿਹੜੀ ਰੂਲਿੰਗ ਪਾਰਟੀ ਆ, ਉਹਦੇ ਬਾਬਤ ਸਵਾਲ ਖੜ੍ਹੇ ਕਰਨੇ ਚਾਹੀਦੇ ਆ। ਸੋ ਨਾਲ ਦੀ ਨਾਲ ਇਹਨਾਂ ਨੇ ਕਿਹਾ ਜੀ rape ਜਿਹੜਾ ਇੱਕ ਇੰਸਟੀਟਿਊਸ਼ਨਲ ਵੈਪਨ ਆ ਜਿਹੜਾ ਔਰਤਾਂ ਦੇ ਖਿਲਾਫ ਯੂਜ਼ ਹੁੰਦਾ। Indian state has used it against minorities such as Sikhs in Delhi, Punjab, Haryana and Nagaland, Manipur, Assam and J&K. 40 ਸਾਲ ਹੋ ਗਏ ਨੇ ਸਾਨੂੰ ਜਿਹੜੇ ਸਿੱਖ ਔਰਤਾਂ ਦੇ ਖਿਲਾਫ ਜਿਹੜੇ ਕ੍ਰਾਈਮ ਕੀਤੇ ਗਏ ਸੀਗੇ, ਉਹਦਾ ਸਾਨੂੰ ਇਨਸਾਫ ਨਹੀਂ ਮਿਲਿਆ। ਇਹ ਇਹਨਾਂ ਨੇ ਟਵੀਟ ਕੀਤਾ। ਇਹਦੇ ਵਿੱਚ ਇਹਨਾਂ ਨੇ ਇਹ ਜਿਹੜੀ ਭਾਸ਼ਾ ਵਰਤੀ ਆ, ਜਦ ਕਿ ਜਿਹੜੀਆਂ ਦੂਜੀ ਇੰਟਰਵਿਊਜ਼ ਦੇ ਵਿੱਚ ਇਹਨਾਂ ਨੇ ਜਿਹੜੀ ਮੈਂ ਤੁਹਾਨੂੰ ਪਹਿਲਾਂ ਇਹਨਾਂ ਦਾ ਕੋਟ ਕੀਤਾ ਬਿਆਨ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ, ਉਹੀ ਇਹਨਾਂ ਨੇ ਗੱਲ ਕਹੀ ਸੀ। ਜਿਹੜੀ ਕੰਗਨਾ ਰਣੌਤ ਹੈ ਜੀ, ਉਹਨੇ ਟਵੀਟ ਕਰਕੇ ਕਿਹਾ ਕਿ ਲੱਗਦਾ ਇਸ ਮੁਲਕ ਨੇ ਕਦੇ ਵੀ ਜਿਹੜਾ rape ਨੂੰ ਛੁਟਿਆਉਣ ਦੀ ਜਿਹੜੀ ਆ ਉਹਨਾਂ ਨੇ ਨਹੀਂ ਛੱਡਣਾ। ਅੱਜ ਇੱਕ ਸੀਨੀਅਰ ਪੋਲੀਟੀਸ਼ੀਅਨ ਨੇ ਜਿਹੜਾ rape ਨੂੰ ਸਾਈਕਲ ਚਲਾਉਣ ਦੇ ਨਾਲ ਜਿਹੜਾ ਤੁਲਨਾ ਦਿੱਤੀ ਆ। No wonder rapes and violence against women for fun is so deep rooted in the psyche of this patriarchal nation that it is casually used to tease or mock a woman, even if she's a high profile filmmaker or a politician. ਕਿ ਜਿਹੜਾ ਔਰਤਾਂ ਦੇ ਖਿਲਾਫ ਹਿੰਸਾ ਤੇ ਜਿਹੜਾ balatkar ਆ, ਇਹਨੂੰ ਔਰਤਾਂ ਦੇ ਖਿਲਾਫ ਜਿਹੜਾ ਇੱਕ ਫਨ ਦੇ ਵਜੋਂ ਵਰਤਿਆ ਜਾਂਦਾ। ਇਹ ਚੀਜ਼ ਇੰਨੀ ਜਿਹੜੀ ਆ ਜੜ੍ਹਾਂ ਤੱਕ ਜਾ ਚੁੱਕੀ ਆ ਸਾਡੇ ਮੁਲਕ ਦੇ, ਤੇ ਇਹ ਜਿੱਦਾਂ ਚਾਹੇ ਕੋਈ ਔਰਤ ਜਿਹੜੀ ਇਹਦਾ ਕਹਿਣਾ ਕਿ ਫਿਲਮ ਮੇਕਰ ਹੋਵੇ, ਚਾਹੇ ਪੋਲੀਟੀਸ਼ੀਅਨ ਹੋਵੇ, ਉਹਨੂੰ ਵੀ ਜਿਹੜਾ ਟੀਜ਼ ਕਰਨ ਦੇ ਲਈ ਜਾਂ ਮੌਕ ਕਰਨ ਦੇ ਲਈ ਇਹ ਵਰਤਿਆ ਜਾਂਦਾ। ਸੋ ਖੈਰ, ਜਿਵੇਂ ਮੈਂ ਕਿਹਾ ਕਿ ਮੈਨੂੰ ਨਹੀਂ ਲੱਗਦਾ ਕਿ ਮਾਨ ਸਾਹਿਬ ਦੇ ਇਸ ਤਰੀਕੇ ਦੇ ਬਿਆਨ ਦੀ ਕੋਈ ਸਰਾਹਨਾ ਕਰ ਸਕਦਾ। ਜੇਕਰ ਕੋਈ ਇਹ ਕਹਿੰਦਾ ਕਿ ਕੰਗਨਾ ਨੇ ਬਹੁਤ ਸਾਰੀਆਂ ਗਲਤ ਸ਼ਬਦਾਵਲੀ ਦੀ ਯੂਜ਼ ਕੀਤੀ ਆ, ਭੱਦੀਆਂ ਟਿੱਪਣੀਆਂ ਕੀਤੀਆਂ, ਡੈਫੀਨਿਟਲੀ ਉਹਨੇ ਕੀਤੀਆਂ, ਪਰ ਜਿੱਦਾਂ ਆਪਾਂ ਸ਼ੁਰੂਆਤ ਦੇ ਵਿੱਚ ਕਿਹਾ ਸੀਗਾ ਕਿ ਦੋ ਗਲਤ ਚੀਜ਼ਾਂ ਇਕੱਠੀਆਂ ਹੋ ਕੇ ਇੱਕ ਸਹੀ ਨਹੀਂ ਬਣਦੀ, ਜਿਹੜੀ ਗਲਤ ਚੀਜ਼ ਆ ਉਹ ਗਲਤ ਆ। ਸਰਦਾਰ ਮਾਨ ਨੂੰ ਇਸ ਤਰੀਕੇ ਦਾ ਬਿਆਨ ਬਿਲਕੁਲ ਨਹੀਂ ਸੀ ਦੇਣਾ ਚਾਹੀਦਾ। ਕੰਗਨਾ ਰਣੌਤ ਕੀ ਕਰਦੀ ਆ, ਕੀ ਨਹੀਂ ਕਰਦੀ, ਉਹ ਇੱਕ ਡਿਫਰੈਂਟ ਆ ਜੀ। ਕੰਗਨਾ ਰਣੌਤ ਦਾ ਕੱਦ ਜਿਹੜਾ ਇਹ ਜਿਹੜੇ ਮਾਨ ਸਾਹਿਬ ਦੇ ਵੀ ਫੋਲੋਅਰਸ ਨੇ ਜਾਂ ਇਹਨਾਂ ਦੇ ਫੈਨਸ ਨੇ, ਉਹਨਾਂ ਨੂੰ ਵੀ ਚਾਹੀਦਾ ਉਹ ਇਹ ਚੀਜ਼ਾਂ ਕਰਕੇ ਤਾਂ ਉਹ ਖੁਦ ਜਿਹੜਾ ਮਾਨ ਸਾਹਿਬ ਨੂੰ ਕੰਗਨਾ ਰਣੌਤ ਵਾਲੇ ਜਿਹੜਾ ਤੱਕੜੀ ਦੇ ਵਿੱਚ ਲਿਜਾ ਕੇ ਬਿਠਾਈ ਜਾ ਰਹੇ ਨੇ। ਸੋ ਖੈਰ, ਲਗਾਤਾਰ ਬਹੁਤ ਸਾਰੇ ਮਸਲਿਆਂ ਦੇ ਉੱਤੇ ਤੁਹਾਡੇ ਨਾਲ ਜੁੜੇ ਰਵਾਂਗੇ। ਅਗਲੇ ਕਿਸ਼ਤ ਦੇ ਵਿੱਚ ਆਪਾਂ ਜਿਹੜੀ ਅਕਾਲੀ ਪੋਲਿਟਿਕਸ ਦੇ ਵਿੱਚ ਇਸ ਸਮੇਂ ਭੁਚਾਲ ਚੱਲ ਰਿਹਾ, ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ ਜਾਂ ਨਹੀਂ ਦੇ ਦਿੱਤਾ, ਇਹਦੇ ਤੇ ਜੋ ਕੁਝ ਵੀ ਚੱਲ ਰਿਹਾ ਇਹਦੇ ਤੇ ਗੱਲਬਾਤ ਕਰਦੇ ਹਾਂ। ਤੁਸੀਂ ਆਪਣੀ ਪ੍ਰਤੀਕਿਰਿਆ ਕਮੈਂਟ ਦੇ ਜ਼ਰੀਏ ਜ਼ਰੂਰ ਦੱਸ ਦਿਆ ਕਰੋ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਧੰਨਵਾਦ।